ਆ ਮੈਡਮ ਦਾ ਟੌਰ ਵੇਖੋ ਅੱਜ।
ਓਏ,
ਪਲੈਲਰ ਪਾਇਆ ਹੀ ਨੇ ਅੱਜ। ਮੈਂ ਪਲੈਲਰ ਪਾਇਆ ਹੀ ਨੇ ਅੱਜ।
ਖਲਾਰਾ ਪਾਇਆ ਵਾ।
ਆ ਆ ਗਿਆ। ਹੁਣ ਮੈਂ ਕੀ ਕਹਾਂ, ਹੈ ਮੇਰੀ ਭੈਣ, ਮੈਂ ਕਹਿ ਨਹੀਂ ਸਕਦਾ, ਨਹੀਂ ਨਹੀਂ ਕਹਿਣਾ।
ਆਹ ਵਿਆਹੀ ਕਿ ਜਾਂਦੀ ਆ।
ਆਹੋ, ਖਲਾਰਾ ਪਾਇਆ ਹੀ।
ਹੈਂ?
ਏਦਾਂ ਹੀ ਏਦਾਂ ਹੀ ਗੱਲ ਆ, ਕੱਟੀ ਹੁਣ ਦੱਸਾਂ ਮੈਂ।
ਮੈਂ ਖਲਾਰਾ ਪਾਇਆ ਈ।
ਕੀ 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 ਕੀ
ਏਦਾਂ ਹੀ ਗੱਲ ਹੋਈ ਹੈ, ਉਹ ਨਹੀਂ ਦੱਸਣ ਵਾਲੀ, ਦੱਸਣ ਵਾਲੀ ਹੈਗੀ।
ਕਿੰਨੇ ਕੀਤੀ?
ਉਹ ਉਦਾਂ ਨਹੀਂ ਦੱਸਣ ਵਾਲੀ ਇਦਾਂ।
ਹਾਂ,
ਕਿੱਦਾਂ ਦੱਸਣ ਵਾਲੀ ਫਿਰ ਉਦਾਂ ਦੱਸ ਦੇ।
ਕੱਟ ਕੇ
ਕੱਟ ਕੇ ਦੱਸਣਾ।
ਆਹ ਵੀ ਕਿੱਦਾਂ ਦੱਸਣ ਵਾਲੀ ਹੈ?
ਕੱਟ ਕੇ।
ਤਿਆਰੀ ਕਿੱਧਰ ਆ? ਕਿੱਧਰ ਤਿਆਰੀ ਕੀਤੀ ਆ?
ਉਧਰ ਛੱਡਣ ਕਿਹਨੂੰ ਚੱਲਾ ਸੀ?
ਹੂੰ।
ਛੱਡਣ ਕਿਹਨੂੰ ਚੱਲਿਆ ਸੀ?
ਕਦੋਂ?
ਜਿਹੜੀ ਗੱਲ ਹੀ ਜਿਹੜੀ ਗੱਲ
ਤੂੰ ਬੰਦਾ ਬਣ ਜਾ, ਤੈਨੂੰ ਮੈਂ ਦੱਸਤਾ ਹੀ ਉਹ।
ਗੱਲ ਤੇਰੀ ਹੀ, ਗੱਲ ਤੇਰੀ ਹੀ,
ਹੀ
ਹੈਂ?
ਗੱਲ ਤੇਰੀ ਹੀ।
ਹੈ ਮੈਨੂੰ
ਜਿਹੜੀ ਗੱਲ ਉਹ ਵੇ ਬਾਲ ਚੁੱਕ ਕੇ ਲੈ ਗਈ ਉਹਨਾਂ ਦੀ।
ਮੈਨੂੰ ਮੈਂ ਕਹਿਣ ਡਿਆ,
ਇਹਦੀ ਫੋਟੋ ਵੇਖ ਲਈ ਫੋਨ ਕਿੰਨੇ,
ਮੈਂ ਕਿਹਾ ਬੰਦਾ ਬਣ ਜਾ, ਤੈਨੂੰ ਮੈਂ ਦੱਸਣ ਡਿਆ ਹੀ ਉਹ।
ਇਹ ਫੋਟੋ ਵੇਖ ਲਈ ਫੋਨ ਕਿੰਨੇ।
ਡਾਂਗਾਂ ਬਹੁਤ ਪੈਣੀਆਂ ਈ ਓ।
ਹੈਂ?
ਮੈਂ ਕਿਹਾ ਡਾਂਗਾਂ ਬਹੁਤ ਪੈਣੀਆਂ, ਬੰਦਾ ਬਣ ਜਾ।
ਆਹੋ,
ਮੰਗਣੀ ਹੋਈ ਸੀ।
ਇੱਕ ਸੀਨ ਉਹ ਵੀ ਪਾਉਣਾ ਵਾ ਆਪਾਂ, ਸਾਈਕਲ ਤੇ ਆਉਣ ਵਾਲਾ ਵੀ।
ਹੂੰ।
ਹੂੰ।
ਸਾਈਕਲ ਤੇ ਜਾਂਦੀ ਏ ਮੁਟਿਆਰੇ ਨੀ,
ਕੰਡਾ ਚੁੱਭਾ ਤੇਰੇ ਪੈਰ ਬਾਂਕੀ ਏ ਨਾਰੇ ਨੀ।
ਸਾਈਕਲ ਤੇ ਤੁਸੀਂ ਆਉਣਾ ਵਾ।
ਕੰਡਾ ਚੁੱਭਾ ਤੇਰੇ ਪੈਰ 'ਚ ਬਾਂਕੀ ਏ ਨਾਰੇ ਨੀ।
ਅੱਜ ਮੈਂ ਸੱਚੀ ਅੱਜ ਜੁੱਤੀ ਬੜੇ ਚਿਰ ਬਾਅਦ ਪਾਈ, ਮੈਨੂੰ ਆਉਣ ਨਹੀਂ ਡਈ ਵੈਸੇ।
ਹੂੰ।
ਚੈੱਕ ਕਰਕੇ ਇੱਕ
ਹਨਾ, ਪਿੱਛੇ ਤੇ ਆਉਣ ਪੈਰ ਲੰਮੇ ਨਹੀਂ ਹੋਏ, ਭਾਰੇ ਹੋਏ।
ਤੈਨੂੰ ਕਹਿਣ ਤੇ ਰਿਹਾ ਤੂੰ ਵਲੌਗ ਵਲੌਗ ਖਰਾਬ ਕਰਨ ਡਿਆ ਆਵਾਜ਼ ਕਰ।
ਹੀਲ ਵਾਲੀ ਆ ਸੂਟ ਤੈਨੂੰ ਖੁੱਲਾ ਖੁੱਲਾ ਜਿਹਾ ਲੱਗਣ ਡਿਆ ਜੀ।
ਲਿਆ ਖੁੱਲਾ
ਖੁੱਲਾ ਹੀ ਲਿਆ ਵਾ ਕੁੜਤਾ।
ਇਹ ਸੀਤਾ ਸਵਾਇਆ ਵਾ?
ਹਾਂ,
ਅੱਛਾ ਅੱਛਾ।
ਇਹ ਗਿਫਟ ਕੀਤਾ ਇਹਨੂੰ।
ਗਰਮੀਆਂ ਦੇ ਵਿੱਚ ਇਦਾਂ ਦੇ।
ਇਹਦੇ ਚਾਚੀ ਮੋਟੀ ਨਹੀਂ ਨਾ ਲੱਗਦੀ।
ਤੂੰ ਕੀਤਾ?
ਹੂੰ।
ਵਾਹ
ਬੜਾ ਗਿਫਟ ਕੀਤਾ ਈ
ਨਹੀਂ ਨਹੀਂ
ਵਾਹ ਵਾਹ।
ਝੂਠ।
ਚਾਚੂ, ਖੁੱਲਾ ਰਹਿਣ ਦਾ ਰੀਜਨ ਇਹਦੇ ਵਿੱਚ ਚਾਚੀ ਮੋਟੀ ਨਹੀਂ ਲੱਗਦੀ।
ਹੂੰ।
ਇਹ ਕਹਿ ਸਕਦੀ ਖੂਲ ਸੂਟ ਹੀ ਖੁੱਲਾ ਮੇਰਾ।
ਮੋਟਾ ਹੈ ਹੀ ਨਹੀਂ ਇਹ।
ਸਹੀ ਗੱਲ ਆ। ਜਿਹੜਾ ਹੁੰਦਾ ਨਾ ਸੂਟ ਸਲਵਾਰ ਸਲਵਾਰ ਸੂਟ, ਉਹ ਆਪਾਂ ਇੰਨਾ ਖੁੱਲਾ ਨਹੀਂ ਸੀ ਸਕਦੇ ਕਿਉਂਕਿ ਲੱਗਣਾ ਵੀ ਕਿਸੇ ਦਾ ਪਾਇਆ ਵਾ।
ਹੂੰ।
ਕੁੜਤਾ ਆਪਾਂ ਜਿੰਨਾ ਮਰਜ਼ੀ ਖੁੱਲਾ ਪਾ ਸਕਦੇ, ਟੂ ਐਕਸਲ ਪਾ ਲਓ, ਥ੍ਰੀ ਐਕਸਲ ਪਾ ਲਓ, ਉਹ ਆਪਣੇ ਕੰਫਰਟ ਲਈ।
ਹੂੰ। You are right.
ਹੂੰ।
ਖੁੱਲੇ ਕੱਪੜੇ ਵੈਸੇ ਵੀ ਸਹੀ ਰਹਿੰਦੇ ਗਰਮੀ 'ਚ।
ਹਾਂ,
ਮੈਂ ਵੀ ਚਾਦਰ ਕੁੜਤਾ ਬੰਨ੍ਹਦਾ ਹੁਣ।
ਖਿਝ ਬੜੀ ਆਉਂਦੀ ਆ।
ਮੈंने ਸਵਾਈ ਇੱਕ ਕਾ ਚਾਦਰ ਕੁੜਤਾ?
ਮੈਂ ਤਾਂ ਕਹਿਣ ਡਈ ਡੱਬੀਆਂ ਵਾਲੀ ਚਾਦਰ ਸਵਾਉਂ।
ਨਹੀਂ,
ਵੀਡੀਓ ਬਣਾਉਣੀ, ਵੀਡੀਓ ਬਣਾਉਣੀ ਆ।
ਹਾਂ।
ਡੱਬੀਆਂ ਵਾਲੀ ਨਹੀਂ, ਮੈਂ ਸਵਾਉਣਾ ਵਾ
ਹਾਂ,
ਭੰਗੜੇ ਦਾ
ਗੁਲਾਬੀ ਰੰਗ ਦਾ ਕੁੜਤਾ ਤੇ ਗੁਲਾਬੀ ਰੰਗ ਦਾ ਚਾਦਰ।
ਭੰਗਵਾ ਬਣਾਉਣਾ ਸੀ, ਭੰਗਵਾ ਹੀ।
ਤੇ ਭੰਗਵਾ ਬਣਾ ਲਾ ਤੇ ਕੰਨਾਂ 'ਚ ਮੁੰਦਰਾ ਪਾ ਲਾ।
ਹਾਂ।
ਨਹੀਂ, ਮੈਂ ਮਾਮੇ ਆਪਣੇ ਵਾਂਗੂ ਕੁੜਤਾ ਚਾਦਰਾ ਪਾਇਆ ਕਰਨਾ।
ਹੂੰ।
ਹੂੰ।
ਵੇਖਿਆ ਨਾ ਮੰਨੇ ਤੂੰ?
ਮਾਮਾ ਤੇਰਾ ਜਵਾਨ, ਤੂੰ ਓਡਾ ਜਵਾਨ ਥੋੜਾ।
ਹੁਣ ਨਹੀਂ ਰਿਹਾ ਵਿਚਾਰਾ ਉਹ, ਹੁਣ ਤੇ ਬਹੁਤ ਮਾੜਾ ਹੋ ਗਿਆ।
ਹੂੰ।
ਹੁਣ ਤੇ ਆਇਆ ਨੂੰ ਬੜਾ ਚਿਰ ਹੋ ਗਿਆ, ਪਤਾ ਨੀ ਕਿੱਥੇ ਚਲ ਗਿਆ। ਫੋਨ ਵੀ ਨਹੀਂ ਕਰਦਾ।
ਬੰਮ
ਨਾਨਕੇ ਹੀ ਹੋਣਾ ਵਾ।
ਉਹ ਉੱਧਰ ਹੀ ਰਹਿੰਦਾ ਬੰਬੇ ਵੱਲ, ਹੈ ਨਹੀਂ ਉਹ ਫੋਨ ਵੀ ਨਹੀਂ ਕਰਦਾ ਕਿਸੇ ਨੂੰ।
ਬੰਬੇ ਬੰਬੇ ਹੋਣਾ। ਜਗਦੀਸ਼ ਮਾਮਾ।
ਹੂੰ।
ਬੜਾ ਜਵਾਨ ਸੀ ਮੰਨੇ ਨੂੰ ਬਸ ਜਦੋਂ ਜਾਂਦਾ ਹੁੰਦਾ ਨਾ ਸੜਕ ਤੋਂ, ਲੋਕੀ ਮੁੜ ਮੁੜ ਵੇਂਹਦੇ ਹੁੰਦੇ ਸੀ ਵੀ ਇਹ ਕਿਹੜਾ ਬੰਦਾ ਜਾਣ ਡਿਆ।
ਹੂੰ।
ਮੇਰੇ ਤੋਂ ਥੋੜਾ ਤਾਂ ਨਾ ਨਾ ਫਿੱਟਾ ਬੜਾ।
ਐਡਾ ਸਰੀਰ ਆ, ਚਾਦਰਾ ਕਮੀਜ਼ ਪਾਉਂਦਾ ਹੁੰਦਾ ਸੀ।
ਮਾਮੇ ਵਾਂਗੂ।
ਹੈਂ?
ਜਿੱਦਾਂ ਮੈਂ ਫਿੱਟਾ ਨਹੀਂ ਉਦੋਂ।
ਕਿਹੜੇ ਮਾਮੇ ਵਾਂਗੂ?
ਮਾਮਾ ਅਹ ਮਾਮੇ ਵਾਂਗੂ।
ਜਿ- ਜਿੱਦਾਂ ਮੈਂ ਫਿੱਟਾ ਸੀ।
ਮਾਮੇ ਕਿਹੜੇ ਵਾਂਗੂ?
ਗੁਰਸਾਹਿਬ ਮਾਮੇ ਵਾਂਗੂ।
ਆਹ ਜਿਹੜੇ ਬੰਦੇ ਆ ਨਾ ਦੋ, ਆਹ ਜਿਹੜੇ ਇੱਕ ਆ ਇੱਕ ਉਹ,
ਹਾਂ, ਠੀਕ ਹੈ।
ਇਹ ਰਾਈਟਰ ਆ।
ਇਹ ਬਹੁਤ ਖਤਰਨਾਕ ਬੰਦੇ ਆ।
ਇਹ ਰਾਈਟਰ ਆ।
ਇਹ ਵੀਡੀਓ ਨਹੀਂ ਬਣਾਉਣ ਦਿੰਦੇ।
ਕਿਉਂ, ਅਸੀਂ ਕਿਹੜੇ ਡੱਕਦੇ ਤੁਹਾਨੂੰ?
ਇਹ ਸਾ ਸਾਬੀ ਦੀ ਪੂਛ ਫੜ ਲਈ ਉਹ ਵੇਖ ਲਓ ਹੁਣ, ਸਾਬੀ ਨੂੰ ਉੱਠਣ ਨਹੀਂ ਦਿੰਦਾ।
ਅਸੀਂ ਤੇ ਆਂਦੇ ਸਾਨੂੰ ਵੀ ਨਾਲ ਰੱਖੋ ਆ, ਅਸੀਂ ਵੀ ਨਾਲ ਬਣਾਉਂਦੇ ਆ।
ਹਾਂ ਸਾਬੀ, ਫੜੀ ਕਿ ਨਹੀਂ?
ਹੂੰ।
ਕੋਟ
ਹੁਣ ਤੂੰ ਹੋਰ ਕੋ ਬੋਲ ਲੈਣਾ, ਬਾਅਦ ਚ ਰਹਿਣ ਦੇ, ਮੈਨੂੰ ਪਤਾ ਨਾ।
ਨਹੀਂ ਨਹੀਂ ਬੋਲਦਾ, ਨਹੀਂ ਬੋਲਦਾ।
ਉਹ ਮੈਨੂੰ
ਨਹੀਂ ਬਾਈ,
ਨਹੀਂ, ਮੈਂ ਸਦਾਈ ਸਨ।
ਵੀ ਯਾਰ, ਮੈਂ ਵੀ ਮੈਂ ਵੀ ਮੈਨੂੰ ਵੀ ਰੱਖ, ਮੈਂ ਵੀ ਬਣਾਉਣਾ ਤੁਹਾਡੇ ਨਾਲ ਵੀ,
ਨਹੀਂ ਬਾਈ।
ਹੈਂ?
ਮੈਂ ਵੀ ਬਣਾਉਣਾ, ਜਿਹੜਾ ਮਰਜ਼ੀ ਬਣਾਓ, ਬਣਾ ਲੈ।
ਕੀ ਬਣਾਉਣਾ? ਕੀ ਬਣਾਉਣਾ ਕੀ ਦੱਸ?
ਐਕਟਰ।
ਤੇ ਇੱਥੇ ਗੱਲ ਕਰਕੇ ਦੱਸ ਕੋਈ ਵਿੱਚ। ਗਾਣਾ ਸੁਣਾ ਇੱਕ, ਗਾਣਾ ਸੁਣਾ।
ਗਾਣਾ ਸੁਣਾਦਾ, ਗਾਣਾ ਸੁਣਾ ਦਾਂਗੇ, ਕਿਹੜੀ ਗੱਲ ਲੈ ਯਾਰ।
ਹੈਂ? ਸੁਣਾ, ਹੁਣੇ ਪਤਾ ਲੱਗ ਜਾਣਾ, ਸੁਣਾ ਗਾਣਾ।
ਕਬੂਤਰਾਂ ਵਾਲੇ ਸੁਣਾਉਣੇ ਨੇ।
ਉਹ ਚੁੱਪ ਕਰ ਜਾ ਯਾਰ, ਪੁੱਤਰ ਰੱਖੇ ਆ, ਆਪਣੇ ਸ਼ੌਂਕ ਨਾਲ ਰੱਖੇ ਆ।
ਕਬੂਤਰਾਂ ਵਾਲੇ ਗਾਣੇ ਮਾੜੇ ਆ? ਸੁਣਾ ਗਾਣਾ।
ਹੈਂ?
ਬੇਸੁਰੀ ਆਵਾਜ਼।
ਜੇ ਗਾਣਾ ਤੂੰ ਸੁਣਾਤਾ
ਹਾਂ,
ਬੇਸੁਰੀ ਆਵਾਜ਼ में ਆਪਣਾ ਗਾਣਾ ਪੇਸ਼ ਕਰੇ।
ਤੇ ਸਮਝ ਲਓ ਵੀ ਤੂੰ ਵੀਡੀਓ 'ਚ ਕੰਮ ਕਰ ਸਕਦਾ,
ਠੀਕ ਆ।
ਹਨਾ ਸਾਬੀ?
ਬੇਸੁਰੀ ਆਵਾਜ਼ में ਆਪਣਾ ਗਾਣਾ ਪੇਸ਼ ਕਰੇ ਪਲੀਜ਼।
ਹੂੰ।
ਪਹਿਲਾ ਗਾਣਾ ਸਾਬੀ ਨੇ ਵੀ ਸੁਣਾਇਆ ਸੀ, ਫੇਰ ਇਹ ਵੀਡੀਓ 'ਚ ਆਇਆ ਸੀਗਾ।
ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ ਆਉ
ਮੈਂ ਕੱਲਾ ਪੰਜ ਭਾਈ, ਤੇਰੇ ਰਿਸ਼ਤੇਦਾਰੀ ਭਾਰੀ ਨੀ, ਜਿੱਤ ਤੇ ਨਹੀਂ ਨਿਭਦੀ, ਛੱਡ ਦੇ ਵੈਰ ਛੱਡ ਦੇ ਵੈਰ ਨਹੀਂ ਯਾਰੀ।
ਭਾਈ ਐਦਾਂ।
ਸੁਣਾਵਾਂ? ਚੱਲ
ਚੱਲ ਸੁਣਾ ਸੁਣਾ।
ਮੈਂ ਇੱਥੇ ਬਹਿਣਾ ਵਾਂ, ਥੋੜਾ ਮਾੜਾ ਜਿਹਾ ਬਹਿਣਾ ਵਾਂ ਵੀਰ, ਮਾੜਾ ਜਿਹਾ ਤੂੰ ਗਾਂਹ ਹੁਣ ਇੱਥੇ ਬਹਿ ਲੈਂਦੇ।
ਹੂੰ ਬਹਿ ਕੇ ਬਹਿ ਕੇ ਨਹੀਂ, ਵਲੋਗ 'ਚ ਹੀ ਤਾਂ ਗਾਣਾ ਸੁਣਨਾ ਵਾ ਭੂਆ। ਭੂਆ ਸੁਣਾ ਦੂ ਕਿ ਨਹੀਂ ਤੇਰੇ ਹਿਸਾਬ ਨਾਲ?
ਸੁਣਾਉਂਗਾ ਸੁਣਾਊ
ਹੈ?
ਚਲੋ ਵੀ
ਸੁਣਾਉਂਗਾ
ਬੇਸੁਰੀ ਆਵਾਜ਼ में ਆਪਣਾ ਗਾਣਾ
ਚਲੋ।
ਚੱਲ,
ਪੇਸ਼ ਕਰੇ।
ਓ ਸੌਰੀ, ਸੋਹਣੀ ਕੁੜੀ ਆ ਗਈ ਵਿੱਚ ਉਹ।
ਸੁਣਾਉਂਗਾ ਸੁਣਾਊ।
ਉਹ ਇੱਧਰ ਨੂੰ ਘੁਮਾ ਤੂੰ ਕੈਮਰਾ ਵੀਰ,
ਸਤਿ ਸ੍ਰੀ ਅਕਾਲ ਬੁਲਾਉਣ ਡਈ ਸੋਹਣੀ ਕੁੜੀ। ਆਹ ਦਰਖਾਸਤ ਸੁਣ ਲੈ ਗਾਣਾ ਪਹਿਲਾਂ।
ਇੱਧਰ ਆ ਤੂੰ ਹੁਣ।
ਹਾਂ,
ਫੋਨ ਨੰਬਰ ਲਿਖਿਆ।
ਲਿਖੀ ਸਾਬੀ।
ਨਾ ਉਹ ਬਾਂਦਰਾ।
ਸੋਹਣੀ ਕੁੜੀ।
ਆਹ ਸੋਹਣੀ ਕੁੜੀ ਆ ਗਈ, ਸੋਹਣੀ ਹੀਰੋਇਨ, ਸਭ ਤੋਂ ਸੋਹਣੀ ਹੀਰੋਇਨ ਸਾਡੇ 'ਚ, ਸਭ ਤੋਂ ਮਹਿੰਗੀ ਵੀ ਆ,
ਸਭ ਤੋਂ ਮਹਿੰਗੀ, ਸਭ ਤੋਂ ਸੋਹਣੀ।
ਮਹਿੰਗੀ ਵੀ ਆ।
ਬਹੁਤ ਮਹਿੰਗੀ ਹੀਰੋਇਨ ਹੈ ਹਨਾ ਭੂਆ?
ਅਸੀਂ ਤੇ ਵਿੱਚ ਐਵੇਂ ਹੀ ਆ।
ਦੱਸਿਓ।
ਨਹੀਂ, ਤੂੰ ਵੀ ਤੂੰ ਵੀ ਵੱਡੀ ਆ।
ਲੈ, ਤੁਸੀਂ ਤਾਂ ਮੇਰੇ ਮੰਮੀ ਜੇ, ਤੁਸੀਂ ਨੇ ਮੈਨੂੰ ਪੈਦਾ ਕੀਤਾ ਹੀਰੋਇਨ ਨੂੰ।
ਸੱਤਰ
ਚੱਲ
ਅੱਠ ਸੌ
ਇਕਾਨਵੇਂ
ਹੁਣ ਵੀਰ
ਹੈਂ?
ਇਕਾਨਵੇਂ
ਚੱਲ।
ਚਲੋ ਗਾਣਾ ਸੁਣੋ, ਗਾਣਾ ਕਾਲਾ ਆਇਆ ਉਧਰ, ਗਾਣਾ ਕਾਲਾ ਆਇਆ, ਸੁਣੋ।
ਅਠਾਹਠ।
ਕਾਲਾ ਆ ਗਿਆ ਵਾ। ਚੱਲ ਸੁਣਾ।
ਉਹ ਤੂੰ ਇਹਨੂੰ ਇਹਨੂੰ ਕਹ ਵਿੱਚ ਗੰਦ ਨਹੀਂ ਪਾਉਣਾ
ਬੇਸੁਰੀ ਆਵਾਜ਼ में ਆਪਣਾ ਗਾਣਾ ਪੇਸ਼ ਕਰੇ।
ਨਹੀਂ ਚੱਲ, ਨਹੀਂ
ਯਾਰ, ਹਟਦਾ ਨੀ,
ਵਿੱਕੀ ਤੂੰ ਪਰੇ ਪੁੱਤ ਖਲੋ ਜਾ।
ਪਾਉਂਦਾ, ਚੱਲ ਸੁਣਾ।
ਹਟਦਾ ਨਹੀਂ ਆ।
ਤੂੰ ਨਾ ਵਿੱਚ ਆਈ ਨਾ, ਸੁਣਾ ਲਾ ਤੈਨੂੰ, ਚੱਲ।
ਨਹੀਂ ਨਹੀਂ, ਗਾਣਾ ਪੇਸ਼ ਕਰੇ ਆਪਣਾ।
ਆ ਵਿੱਚ ਆਉਣ ਡਿਆ ਹੱਥ ਖਲੋਤਾ ਲੱਗ।
ਮਿੱਤਰਾਂ ਦੀ ਛੱਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਣੀ ਏ ਉਡਾਰੀਆਂ।
ਵਾਹ ਵਾਹ।
ਫੁੱਲ ਕਈ ਵਲੈਤ ਵਾਲਾ ਰਹਿ ਗਿਆ, ਗੋੜਦਾ ਮੈਂ ਰਹਿ ਗਿਆ ਕਿਆਰੀਆਂ।
ਨਹੀਂ ਤਾਂ ਆਪਣਾ ਗਾਣਾ ਪੇਸ਼ ਕਰਨਾ।
ਨੀ ਬੱਗੀਏ ਕਬੂਤਰੀਏ, ਕੰਡੇ ਰਾਖੀ ਕਰਦੇ ਰਹਿ ਗਏ, ਹਾਏ ਭੌਰ ਨਜ਼ਾਰਾ ਲੈ ਗਏ। ਲੰਡਨ ਤੋਂ ਆਏ ਵਪਾਰੀ, ਨੱਥ ਪਾ ਸੋਨੇ ਦੀ ਲੈ ਗਏ।
ਹੈਂ ਹੈਂ
ਮਿੱਤਰਾਂ ਦਾ ਗੱਡਾ ਅੱਜ ਭੁੱਲ ਗਈ, ਕਰੇ ਨਿੰਮੋ ਜਿਨ ਵਿੱਚ ਤੂੰ ਸਵਾਰੀਆਂ। ਨੀ ਬੱਗੀਏ ਕਬੂਤਰੀਏ,
ਹੱਤ ਤਾ ਆ।
ਮਿੱਤਰਾਂ ਦੀ ਛੱਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਣੀ ਏ ਉਡਾਰੀਆਂ।
ਤੂੰ ਨਹੀਂ ਜਾਣਾ ਵਿੱਚ, ਤੂੰ ਨਹੀਂ ਜਾਣਾ ਵਿੱਚ।
ਨੀ ਬੱਗੀਏ ਕਬੂਤਰੀਏ।
ਤੇ ਬੱਚੇ ਦੇ ਨਾਲ
ਉਹ ਬੱਲੇ ਬੱਲੇ, ਕ੍ਰੇਜੀ ਕ੍ਰੇਜੀ, ਉਹ ਬੱਲੇ।
ਦੇਸੀ ਗਰੂ, ਦੇਸੀ ਗਰੂ।
ਕਬੂਤਰ, ਕਬੂਤਰ ਲੈ ਲਓ, ਕਬੂਤਰ ਹੈ।
ਆ ਗਿਆ ਜੌਸਰਾ ਕਾਲੀਆਂ ਅੱਖਾਂ ਦਾ।
ਨਹੀਂ, ਉਹ ਰੈਪ ਨਹੀਂ ਕਰਨੀ ਵਿੱਚ ਰੈਪ।
ਰੈਪ ਕਰਦਾ ਹੁੰਦਾ।
ਇਹ
ਇਹ ਜ- ਇਹ ਹਨੀ ਸਿੰਘ ਜੋ ਜੋ ਹਨੀ ਸਿੰਘ ਆ।
ਇਹ ਹਨੀ ਸਿੰਘ ਹਨੀ ਸਿੰਘ।
ਉਹ ਨਹੀਂ ਨਾ ਵਿੱਚ।
ਕਿੱਦਾਂ ਜਾਬੀ ਰੈਪ ਕਿੱਦਾਂ ਹੈ?
ਨਹੀਂ, ਬਸ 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 ਬਸ।
ਉਹ ਉਹ ਸਾਨੂੰ ਸਾਨੂੰ ਆਪ ਨੀ ਅੱਜ ਤੱਕ ਸਮਝ ਆਈ ਕੀ ਆ।
ਉਹ ਵਿੱਚ ਹੈਗਾ ਨਾ ਸਾਜ ਨਹੀਂ ਵੱਜਦਾ।
ਹਾਂ, ਹਲਾਉਣੋਂ ਹਟ ਜਾ।
ਐ ਅਮਰਤ, ਤੂੰ ਦੱਸੀ ਕੀ ਸੀ ਰੈਪ?
ਇਕਾਹਠ ਛੇ ਛਿਆਨਵੇਂ
ਮੈਂ ਗਾਣਾ ਨਹੀਂ ਸੁਣਿਆ।
ਅਠਾਨਵੇਂ
ਨਹੀਂ ਨਹੀਂ, ਵਧੀਆ ਗਾਣਾ ਤੇਰਾ ਵਧੀਆ, ਪਰ ਰੈਪ ਵਾਲਾ ਕੰਮ ਖਰਾਬ ਹੋ ਗਿਆ, ਰੈਪ ਨਹੀਂ ਵਿੱਚ ਹੋਈ ਸਾਡੇ ਕੋਲ।
ਇਕਾਹਠ ਅਠੱਤਰ ਅੱਠ ਇਕਾਨਵੇਂ ਇਕਾਹਠ ਛੇ ਛਿਆਨਵੇਂ।
ਹੈ ਰੈਪ ਰੈਪ ਵਾਲਾ ਸੁਣਾ ਦਿੰਦਾ ਤੈਨੂੰ, ਖਲੋ ਜਾ।
ਭੂਆ ਕੋ ਰੈਪ ਕਰ, ਭੂਆ ਰੈਪ ਕਰ ਦੇ।
ਮੈਂ ਤੇ ਵਾਹ ਵਾਹ ਕੀਤਾ।
ਚੱਲ ਸੁਣਾ।
ਭੂਆ ਦੀ ਚੁੰਨੀ ਲਿਬੜ ਗਈ ਓ।
ਵਾਹ ਵਾਹ।
ਉਹ ਮਾਸ ਉਹ ਬੀਬੀ
ਮਾਸੀ ਦੇ ਦੀ ਤੈਨੂੰ।
ਜੀ।
ਇਹਨਾਂ ਇਹਨਾਂ ਨੇ ਸਾਰੇ ਰਿਸ਼ਤੇ ਪੁੱਠੇ ਕਰ ਛੜੇ ਆ।
ਹੁਣ
ਇਹ ਮਾਮਿਆਂ ਨੂੰ ਚਾਚੇ, ਚਾਚਿਆਂ ਨੂੰ ਤਾਏ।
ਗੱਲ ਸੁਣ ਵੀਰ, ਇੱਕ ਹੋਰ ਆ ਗਿਆ।
ਚੱਲ।
ਅੱਜ ਦੱਸ ਤੈਨੂੰ ਕੀ ਹੋ ਗਿਆ,
ਆਉਣ ਦੇ।
ਆਹਾ
ਕਾਤੋਂ ਹੋਈ ਫਿਰਦੀ ਕੰਬਲੀ, ਸਹੇਲੀਆਂ ਕਹਿਣ ਮੇਰੀਆਂ ਕਾਕਾ ਤੇਰਾ ਵੱਡਾ ਅੰਬਲੀ, ਤੇਥੋਂ ਮੈਨੂੰ ਡਰ ਜਿਹਾ
ਆਹਾ ਆਹਾ ਓਹ
ਰਾਕਾ ਆਂਦਾ ਹੀ
ਆਉਂਦਾ, ਡਰਨ ਦਿਲਾਂ ਦੇ ਚੰਗੇ ਨੀ, ਮੈਂ ਅੰਬਲੀ ਨਾਲ ਵਿਆਹ ਨਹੀਂ ਕਰਾਉਂਦੀ, ਕਿਉਂ ਅੰਬਲੀ ਦੱਸ ਬੰਦੇ ਨੀ।
ਆਹਾ ਆਹਾ, ਵਾਹ ਵਾਹ ਵਾਹ।
ਵਾਹ ਵਾਹ ਵਾਹ।
ਭੂਆ ਕਿੱਦਾਂ ਲੱਗਾ?
ਪੂਰੀ ਪੂਰੀ
ਸਾਰੇ ਸੁਣੇ,
ਵਧੀਆ, ਬਹੁਤ ਵਧੀਆ,
ਹੈਂ?
ਸਪੋਰਟ ਅਮਲੀ ਨੂੰ, ਭੂਆ ਦੀ, ਭੂਆ ਦੀ ਵਾਹ ਵਾਹ।
ਬਹੁਤ ਵਧੀਆ,
ਸਾਰੇ ਸਾਰੇ
ਬਹੁਤ ਵਧੀਆ, ਬਹੁਤ।
ਘੈਂਟ ਹੀ ਭੂਆ।
ਸੁਣੇ ਜਿਹੜੇ YouTube ਤੋਂ।
ਹਾਂ, ਬਹੁਤ ਘੈਂਟ।
ਹੈਂ ਭੂਆ, ਕਿ ਤੂੰ ਸੁਣਾ ਦੇ।
ਹਾਂ।
ਨਹੀਂ, ਕੋਈ ਆਪਣਾ ਸੁਣਾ ਨਾ,
ਭੂਆ ਨੂੰ ਆਉਂਦਾ ਨੀ ਗਾ ਤੇ ਕੋਈ।
ਸੁਣਾ ਦੇ ਗਾਂ ਵੇਲਾ
ਆਪਣਾ ਸੁਣਾ ਕੋਈ।
ਭੂਆ ਗਾਣਿਆਂ ਵਾਲੀ ਨਹੀਂ ਕਿ ਭੂਆ ਗੱਲਾਂ ਬਾਤਾਂ ਵਾਲੀ ਆ।
ਆਪਣਾ ਮੈਂ ਕਿਹੜੇ ਲਿਖੇ ਆ? ਜਾ ਮੇਰਾ ਫੋਨ ਫੜ ਕੇ ਲੈ ਅੰਦਰ ਰਹਿ ਗਿਆ,
ਕੋਈ ਘੋੜੀ ਸੁਣਾ ਦੇ, ਘੋੜੀ ਸੁਣਾ ਦੇ ਕੋਈ।
ਮੈਨੂੰ ਘੋੜੀ ਵੀ ਨਹੀਂ ਆਉਂਦੀ।
ਹੂੰ ਹੂੰ ਤੇ ਲਿਖੇ ਆ,
ਹੈਂ?
ਨਾ ਨਾ,
ਜਾ ਲਿਆ।
ਲਿਖੇ ਆ।
ਮੈਂ ਇਹ ਇਹ ਕੰਮ 'ਚ ਨਹੀਂ ਹੈਗੀ।
ਹੂੰ।
ਹੂੰ।
ਸਾਬੀ, ਕਿੱਦਾਂ ਲੱਗਾ ਗਾਣਾ?
ਚਲੀਏ।
ਸਾਬੀ,
ਵਿੱਕੀ ਆਂਦਾ ਮੈਨੂੰ ਵੀ ਵਿੱਚ ਰੱਖ ਲਓ।
ਮਾਮੇ ਮੈਨੂੰ ਵੀ ਰੱਖ ਲਵੇ।
ਕਿੱਦਾਂ ਦਾ ਲੱਗਾ ਗਾਣਾ?
ਗਾਣਾ ਵਧੀਆ ਲੱਗਾ।
ਹੂੰ।
ਆਂਦਾ ਮੈਨੂੰ ਹੁਣ ਚੰਗਾ ਲੱਗਾ।
ਹੁਣ ਦੀ ਕੈਸਟ ਜਿਹੜੀ ਆ ਆਪਣੀ ਆਪਣੀ
ਤੈਨੂੰ ਕਿੱਦਾਂ ਦਾ ਲੱਗਾ ਓਏ?
ਬਹੁਤ ਵਧੀਆ।
ਜਿਹੜੀ ਆਪਣੀ ਕੈ- ਜਿਹੜਾ ਜਿਹੜਾ ਇਹ ਅ, ਗਾਣਾ ਗਾਇਆ ਵੀਰ ਨੇ ਦੀ
ਰਿਲੀਜ਼ ਕਰਾਉਣੀ ਕੱਲ ਨੂੰ ਕੈਸਟ।
ਹੂੰ।
ਕੈਸਟ punjabi life channel ਵੱਲੋਂ ਰਿਲੀਜ਼ ਹੋਊਗੀ,
ਆ ਮੈਂ ਕਿ ਮੇਰੇ ਕੋਲ ਵੀ ਹੈਗਾ।
ਮੇਰੇ
ਠੀਕ ਆ?
ਤੁਹਾਡੇ ਕੋਲ ਵਾ?
ਕੋਲ ਤਾਂ ਨਹੀਂ ਹੈ, ਮੇਰੇ ਕੋਲ ਨਹੀਂ ਹੈਗਾ।
ਹਾਂ।
ਮੈਂ ਤੈਨੂੰ ਦੇਤਾ ਹੈ।
ਪੰਜਾਬੀ ਲਾਈਫ ਚੈਨਲ ਵੱਲੋਂ ਇੱਕ ਦੀ
ਤਾਈ ਕੋ ਤੇ ਇੱਕ ਮੇਰੇ ਕੋ।
ਹੂੰ ਹੂੰ।
ਕੈਸਟ ਜਿਹੜੀ ਆ ਰਿਲੀਜ਼ ਕੀਤੀ ਜਾਊਗੀ ਤੇ ਉਹਦਾ ਪ੍ਰੋਡਿਊਸਰ ਆ ਜਿਹੜਾ ਉਹ ਰੱਖਣਾ ਟੀਟੀ ਭਾਪੇ ਨੂੰ, ਤੇ ਜਿਹੜਾ ਅੱਗੇ video
ਮੁੰਡੇ ਨੂੰ ਬੋਲਦਾ ਫਸਟ ਸਪੋਰਟ।
Music director.
Video director ਆ ਜਿਹੜਾ ਉਹ ਤਾਈ, ਤੇ ਅੱਗੇ ਜਿਹੜਾ ਵੀਡੀਓ ਤੇ
ਹੂੰ।
ਐਡਿਟ ਕਰਕੇ ਸੁੱਟਣ ਵਾਲਾ ਉਹ ਸੁਣ ਵੀਰ।
ਐਡੀਟਿੰਗ ਕਰਨ ਵਾਲਾ ਜਿਹੜਾ ਤੇ ਉਹ ਰੱਖਣਾ ਵਾ ਆਂਟੀ ਨੂੰ।
ਸਾਬੀ। ਸਾਬੀ।
ਆਂਟੀ
ਹੋਰ ਹੈਗਾ ਕੋਈ ਆਉਂਦਾ ਕਾਲਾ ਗਾਣਾ?
ਹੈਂ, ਕਾਲਾ ਸੁਣਾਈਏ
ਆਇਆ ਕਾਲਾ? ਹੂੰ।
ਰੈਪ ਸੁਣਾਣਾ ਤੂੰ, ਰੈਪ ਗਿਆ ਸੀ।
ਰੈਪ।
ਆਓ
तेरे जैसी पड़ जाती है फिर करना कर जाती हूँ, मैं हूँ शिकारी ਕੁੜੀਏ, ਖਾਲੀ ਮੇਰਾ ਵਾਰ ਨਹੀਂ ਜਾਂਦਾ, ਮੁਝਕੋ ਨਾ ਪਹਿਚਾਨੇ ਕਿਉਂ, ਤੇਰੇ ਘਰ ਅਖਬਾਰ ਨਹੀਂ ਆਂਦਾ।
ਆਹਾ ਆਹਾ, ਤੇਰੇ ਘਰ ਅਖਬਾਰ ਆਉਂਦਾ?
ਚੱਲ ਤੂੰ ਵੀ ਗਾਣਾ ਸੁਣਾ ਦੇ ਇੱਕ, ਦਿਲ ਦਾ ਨੀ ਮਾੜਾ
ਚੱਲ ਸੁਣਾ,
ਸਿੱਧੂ ਮੂਸੇ ਵਾਲਾ।
ਸਿੱਧੂ ਮੂਸੇਵਾਲਾ।
ਸੁਣਾ ਗਾਣਾ,
ਇਹ ਕਹਿੰਦਾ ਹੁੰਦਾ ਦਿਲ ਦਾ ਨੀ ਮਾੜਾ ਸਿੱਧੂ ਮੂਸੇਵਾਲਾ।
ਦੱਸ
ਚੱਲ ਸੁਣਾ ਦੇ।
ਕਹਦੇ
ਦਿਲ ਦਾ ਨੀ ਮਾੜਾ ਹੈ,
ਪਾਣੀ।
ਮੰਮਾ ਪਾਣੀ ਤਾਂ ਹੈ ਵਾ, ਚੱਲ ਦੱਸ ਦੇ ਸਿੱਧੂ ਮੂਸੇਵਾਲਾ ਕਹਦੇ,
ਚੱਲ ਸੁਣਾ ਦੇ।
ਕਹਿ
ਕਿ ਸਿੱਧੂ ਮੂਸੇਵਾਲਾ
ਥਾਪ ਥਾਪੀ ਕਿੱਦਾਂ ਮਾਰਦਾ ਹੈ?
ਕੀ ਉਹ ਚਲ ਗਿਆ।
ਹੈ,
ਥਾਪੀ ਕਿੱਦਾਂ ਮਾਰਦਾ ਹੈ?
ਸਿੱਧੂ ਮੂਸੇਵਾਲਾ।
ਥਾਪੀ ਕਿੱਦਾਂ ਮਾਰਦਾ ਹੈ ਸਿੱਧੂ ਮੂਸੇਵਾਲਾ? ਥਾਪੀ ਕਿੱਦਾਂ ਮਾਰਦਾ ਹੈ? ਥਾਪੀ ਮਾਰ ਕੇ ਦਿਖਾ ਦੇ।
ਇਹ ਨਹੀਂ ਪਤਾ।
ਤਾਜ ਏਦਾਂ
ਕਰਦੇ ਤੂੰ ਏਦਾਂ, ਤੂੰ
ਟਿਊਰੀ ਮਾਰਦਾ ਉਹ ਜਾਈ ਜਾਂਦਾ ਕਰਦਾ।
ਕਰ ਤੂੰ ਵੀ ਕਰ ਕਰ ਦੇ, ਮਾਰ ਦੇ ਥਾਪੀ।
ਵੀ ਕਰ ਦੇ। ਚੱਲ ਭੰਗੜਾ ਪਾ ਦੇ, ਭੰਗੜਾ ਪਾ ਦੇ, ਭੰਗੜਾ ਪਾ ਦੇ, ਭੰਗੜਾ ਪਾ ਦੇ, ਭੰਗੜਾ ਪਾ ਦੇ।
ਚੱਲ ਭੰਗੜਾ ਪਾ। ਭੰਗੜਾ ਆਉਂਦਾ ਤੈਨੂੰ?
ਹੈਂ?
ਹੈ ਤਾਜ, ਆਉਂਦਾ ਭੰਗੜਾ?
ਚੱਲ ਆਪਣਾ ਨਾਂ ਦੱਸ ਦੇ,
ਗੁਰਤਾਜ ਸਿੰਘ।
ਆਪਣਾ ਨਾਂ ਦੱਸ ਦੋ। ਹੱਥ ਕੱਢ ਮੂੰਹ ਚੋਂ। ਹੈਂ?
ਤਾਜ ਸਿੰਘ, ਤਾਜ
ਤਾਜ ਸਿੰਘ।
ਚਲ ਮਛਲੀ ਜਲ ਕੀ ਰਾਣੀ ਤੇ ਸੁਣਾ ਦੇ ਫਿਰ, ਆਪਾਂ ਮਤਲਬ ਦੀ ਗੱਲ ਸੁਣਾਉਣੇ।
ਸਿੰਘ। ਚੱਲ ਸੁਣਾ ਫਿਰ।
ਮਛਲੀ ਜਲ ਕੀ ਰਾਣੀ।
ਮਿੱਟੀ ਚਲੀ ਹੋਈ।
ਨਹੀਂ ਨਹੀਂ, ਕਰਕੇ ਦੱਸ ਪਹਿਲਾਂ, ਪੋਇਮ ਗਾ।
ਚੱਲ ਆ ਪੋਇਮ ਸੁਣਾ,
ਮਛਲੀ ਜਲ ਕੀ ਰਾਣੀ ਹੈ, ਫਿਰ ਵਿਖਾਉਂਗੀ ਮਛਲੀ ਪਾਣੀ। ਸੁਣਾ ਐਦਾਂ, ਹੱਥ ਨਾ ਕਰਕੇ, ਹੱਥ ਨਾ ਕਰਕੇ, ਐਦਾਂ ਕਿੱਦਾਂ ਕਰਦਾ ਨਾ।
ਤੇ ਬੱਚੇ ਬੱਚੇ ਪੰਛੀ ਨਾ ਪਹਿਲੇ
ਉੱਚੀ ਉੱਚੀ।
ਉੱਚੀ ਬੋਲ, ਉੱਚੀ ਬੋਲ।
ਬੱਚੇ ਚਾਟੇ ਨਾਨੇ ਤੇ ਬਹੁਤ ਕਾ ਪਾਣੀ ਬੱਚੇ ਕੇ ਬੱਚੇ ਬੱਚੇ ਕੇ
ਮੈਡਮ ਕੰਨਾਂ 'ਚ ਸੁਣਦੀ ਹੁੰਦੀ ਆ।
ਬਾਹਰ ਨਿਕਲ, ਮਰ ਜਾਏਗੀ।
ਹੂੰ
ਇਹ ਤਾਂ ਹੈੱਡਫੋਨ ਲਾ ਕੇ ਸੁਣਨਾ ਪੈਣਾ,
ਮੈਡਮਾਂ ਸੁਣ ਵੀ ਲੈਂਦੀਆਂ ਹੁੰਦੀਆਂ ਕੰਨਾਂ 'ਚ ਬੱਚਿਆਂ ਦਾ।
ਆਹ ਹਾਂ,
ਹੈਡ ਹੈੱਡਫੋਨ ਲਾ ਕੇ ਸੁਣਨਾ ਪੈਣਾ
ਹੱਥ ਫੋਨ ਲਾ ਕੇ, ਸਹੀ ਗੱਲ।
ਤੈਨੂੰ ਮੈਂ ਕਿਹਾ ਸੁਣਾਈ।
ਕੱਟੀ ਨਹੀਂ ਅਜੇ ਤੱਕ, ਅਜੇ ਵੀ ਚੱਲਣ ਡਈ ਆ, ਅਜੇ ਚੱਲਣ ਡਈ ਆ।
ਹੈ।
ਤੇਰੇ ਸਦਕੇ ਜਾਵਾਂ ਨੌਜਵਾਨਾਂ।
ਹੂੰ, ਇਹ
ਹੁਣ ਹੁਣ
ਇੱਕ ਹੋਰ ਸੁਣਾ ਦੇ।
ਚੱਲਦੀ ਰਹਿਣੀ, ਕੈਮਰਾ ਜਿੱਧਰ ਮਰਜੀ
ਹੁਣ ਸਾਬੀ ਸੁਣਾਊਗਾ ਗਾਣਾ। ਸਾਬੀ ਸੁਣਾ।
ਹੁਣ ਹੁਣ ਨਿਊ
ਵਸ ਸਕਦਾ।
ਸਾਬੀ, ਇੱਕ ਹੁਣ ਤੂੰ ਸੁਣਾ ਦੇ ਗਾਣਾ।
ਸਿੰਗਰ।
ਹੈ ਨਹੀਂ ਪੁੱਤ, ਨਹੀਂ ਚਗਾ
ਮੈਂ ਸੁਣਾਵਾਂ?
ਹੂੰ
ਸਕਦੀ ਇੱਥੇ ਨਹੀਂ।
ਜਾ ਜਾ।
ਰੋਟੀ ਖਾਈਏ?
ਮੈਂ ਸੁਣਾਵਾਂ?
ਚੀਜ਼ੀ ਖਾਣੀ?
ਮੈਂ ਅਜੇ ਤੇਰੀ ਵੀ ਆਵਾਜ਼ ਚੈੱਕ ਕਰਨੀ ਹੈ, ਸੁਣਾ ਫਿਰ ਮੈਂ ਵੀ ਇੱਕ ਸੁਣਾਉਂਗਾ।
ਮੈਂ
ਡਾਲਰ ਵਾਂਗੂ ਨੀ।
ਆਵਾਜ਼ ਖਰਾਬ ਹੋਈ ਆ, ਗਾਣਾ ਸੁਣਨਾ ਹੁੰਦਾ ਸ਼ਾਮਾਂ।
ਮੇਰੀ ਆਵਾਜ਼ ਜਿਹੜੀ ਆ ਅੱਗੇ ਖਰਾਬ ਹੋਈ, ਤਾਂ ਕਰਕੇ ਮੈਂ ਅੱਜ ਕਮੈਂਟਰੀ ਕਰਨ ਗਿਆ।
ਹੁਣ ਵੀਰ, ਹੁਣ
ਚੱਲ ਕੋਈ ਨਹੀਂ, ਸੁਣਾ।
ਅੱਜ ਹੀ ਮੈਚ ਹੈਗਾ
ਵੀਰ, ਹੁਣ ਵੀਰ, ਗਾਣਾ ਸੁਣਨਾ ਸ਼ਾਮਾਂ ਨੂੰ ਦੋ ਲੰਡੇ ਲੰਡੇ ਲਾਏ, ਹੁਣ ਫੇਰ ਆਵਾਜ਼ ਨਿਕਲਦੀ ਵਧੀਆ।
ਕਲਾਕਾਰਾਂ ਦੀ ਆਵਾਜ਼ ਨਹੀਂ ਖਰਾਬ ਹੁੰਦੀ ਹੁੰਦੀ। ਤੇ ਨੂੰ ਕੋ ਲੰਡਾ ਕਰ ਜੇ।
ਐਵੇਂ ਕਰ ਦੇਣਾ।
ਓ ਨੋ।
ਓ ਨੋ,
ਉਹ ਕਿੱਦਾਂ ਸੀ ਯਾਰ?
ਕਰ ਲਾ ਯਾਦ ਕਿ ਉਹਨਾਂ ਚਿਰ ਮੈਮਰੀ ਫੁੱਲ ਹੋ ਜਾਣੀ ਮੁੜ ਕੇ।
ਅੱਗੇ ਮੈਮਰੀ ਫੁੱਲ ਹੋਈ ਤਾਂ ਹੀ ਤੇ ਚੇਤੇ ਨਹੀਂ ਆਉਣ ਡਿਆ।
ਲਿਖਿਆ ਹੋਣਾ ਵਾ।
ਨੀ ਤੂੰ ਐਸੀ ਮਾਰ ਮਾਰੀ ਸਾਨੂੰ ਮੌਤ ਦੀ ਵੀ ਲੋੜ ਨਾ।
ਆ
ਹੂੰ। ਆਲਾਂ ਦੇ ਚੇਤੇ ਆ ਢਾਲਾ ਕੈਮਰਾ।
ਕਵਾਲੀ ਕਵਾ ਕਵਾਲੀ ਸੁਣਾ ਦੇ। ਆ ਜਾ ਮਾਹੀ ਵੇ ਅੱਖੀਆਂ ਉਡੀਕਦੀਆਂ,
ਚੱਲ ਮੈਂ ਸੁਣਾਉਂਦਾ, ਸੁਣ, ਮੈਂ ਸੁਣਾਉਂਦਾ, ਚੱਲ।
ਆਹੋ,
ਸੱਜਣਾ ਤੈਨੂੰ ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ, ਆ ਜਾ ਪਰਦੇਸੀਆ ਵਾਸਤਾ ਈ ਪਿਆਰ ਦਾ, ਆ ਜਾ ਤੈਨੂੰ
ਤਾੜੀਆਂ ਨਹੀਂ ਮਾਰਦਾ।
ਆ ਮਾਇਆ ਵੇ ਤੈਨੂੰ ਅੱਖੀਆਂ ਉਡੀਕਦੀਆਂ।
ਅੱਖੀਆਂ ਉਡੀਕਦੀਆਂ, ਆ ਸੱਜਣਾ ਤੈਨੂੰ।
ਬਹੁਤ ਵਧੀਆ ਆਵਾਜ਼, ਬਹੁਤ ਵਧੀਆ।
ਇਹ ਸੱਜਣਾ ਨੂੰ ਅੱਖੀਆਂ ਢੀਕਣ ਡਈਆਂ ਵਣਾ।
ਉਹ ਜਦੋਂ ਦਾ ਤੂੰ ਸਾਡੇ ਨਾਲ ਰੁੱਸ ਗਿਆ ਢੋਲਣਾ, ਜਦੋਂ ਦਾ ਤੂੰ ਸਾਡੇ ਨਾਲ ਰੁੱਸ ਗਿਆ ਢੋਲਣਾ।
ਸੁਰ ਚ ਮਾਰ ਤਾੜੀ।
ਇਹ ਕਿਹੜਾ ਸੋਰੀ ਉਹਦੀ ਗਿੱਚੀ ਚੋਂ ਕੱਢਿਆ ਈ।
ਚੱਲ ਅੱਗੇ।
ਸਭ ਨੇ ਵਲੇੜ ਕੇ ਛੱਡੀ ਸੁਰ ਚ।
ਭੁੱਲ ਗਿਆ ਕਾਵਾਂ ਨੂੰ ਬਨੇਰੇ ਉੱਤੇ ਬੋਲਣਾ, ਆ ਜਾ ਤੈਨੂੰ ਅੱਖੀਆਂ ਉਡੀਕਦੀਆਂ, ਸੱਜਣਾ ਤੈਨੂੰ।
ਆ ਜਾ, ਇੱਥੇ ਤਾੜੀ ਖਿਲਾਰਨੀ ਆ।
ਤੂੰ ਆ ਜਾ ਵੇ, ਤੈਨੂੰ ਸੋਨੂ ਵੀਰ ਡੀਕਦਾ।
ਚੱਲ ਮੈਂ ਸੁਣਾਤਾ ਹੁਣ, ਸਾਬੀ ਤੂੰ ਸੁਣਾ ਦੇ।
Very good.
ਸੁਣਾ ਸਾਬੀ।
ਹੁਣ ਮੈਂ ਸੁਣਾਵਾਂ?
ਹੂੰ, ਤੇਰੀ ਵਾਰੀ।
ਉਦੋਂ ਦਾ ਗਾਣਾ ਹੀ ਸੋਚਿਆ।
ਯਾਰ ਗਾਣਾ ਸੱਚ ਸੋਚਿਆ ਨਹੀਂ, ਹੁਣ ਚੇਤਾ ਹੀ ਨਹੀਂ ਆਉਂਦਿਆ ਵੇਖ ਲਓ।
ਹੂੰ
ਇਹ ਕਵਾਲੀ ਜ਼ਿਆਦਾ ਹੋ ਗਏ।
ਅਭੀ ਕੀ ਸੁਣਾਉਂਦਾ ਦਿੰਦਾ ਗਾ।
ਫਿਰ ਚੜਦਾ ਸਰੂਰ ਨੀ, ਡੇਢ ਸੌ ਦੇ ਆ ਗਏ ਨੇ ਸ਼ਵਾਰੇ ਤੇ ਅੰਗੂਰ ਨੀ। ਪੰਦਰਾਂ ਦੀ ਸੌਂਫ ਆ ਗਈ, ਪੈਂਤੀਆਂ ਦੀ ਗਾਚੀ, ਪੰਦਰਾਂ ਦੀ ਸੌਂਫ ਆ ਗਈ, ਪੈਂਤੀਆਂ ਦੀ ਗਾਚੀ, ਬਸ ਲਾਚੀਆਂ ਸਤਾਰਾਂ ਦੀਆਂ ਰਹਿੰਦੀਆਂ। ਚਾਰ ਸੌ ਦਾ ਗੁੜ ਬੱਲੀਏ ਨੀ, ਚਾਲੀ ਬੋਤਲਾਂ ਡਰਮ ਵਿੱਚ ਪੈਂਦੀਆਂ। ਚਾਰ ਸੌ ਦਾ ਗੁੜ ਬੱਲੀਏ ਨੀ, ਚਾਲੀ ਬੋਤਲਾਂ ਡਰਮ ਵਿੱਚ ਪੈਂਦੀਆਂ।
ਆਹਾ, ਕੀ ਬਾਤ ਹੈ ਸਾਗਰ ਸਾਹਿਬ, ਵਾਹ ਵਾਹ ਵਾਹ।
ਤਾੜੀਆਂ ਨੇ ਮਾਰੀਆਂ ਨਹੀਂ ਆ। ਅਮਨ ਸਾਗਰ ਮਸ਼ਹੂਰ ਕਰਨਾ ਵਾ।
ਕਿੱਦਾਂ ਵੀਰ, ਵਧੀਆ ਹੀ ਗਾਣਾ? ਹੂੰ ਹਾਂ,
ਪਰ ਗੁੜ ਚਾਰ ਸੌ ਦਾ ਤੇ ਆਉਣਾ ਸਾਰਾ ਅੱਠ ਕਿਲੋ ਤੇ ਚਾਲੀ। ਉਹ ਪਹਿਲਾਂ ਜਦੋਂ ਉਹਨੇ ਕੱਢਿਆ ਉਦੋਂ ਆ ਜਾਂਦਾ ਸੀ ਵਾਵਾ।
ਉਹ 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 ਸਾ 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 ਸਾਗਰ ਵਾਲੇ ਸਮੇਂ 'ਚ ਹੈਗਾ ਸੀ ਚਾਰ ਸੌ ਦਾ ਵਾਹਵਾ ਆ ਜਾਂਦਾ ਹੁੰਦਾ ਸੀ ਗੁੜ।
ਹੈਗਾ ਇਹ ਉਦੋਂ ਚਾਰ ਸੌ ਦਾ ਆ ਜਾਂਦਾ।
ਹੂੰ, ਹੁਣ ਤੇ ਚਾਰ ਸੌ ਦੀ ਬੋਤਲ ਵੀ ਨਹੀਂ ਆਉਂਦੀ।
ਨਹੀਂ ਆ ਜਾਂਦੀ ਆ ਢਾਈ ਸੌ ਦੀ, ਵਧੀਆ ਮਿਲ ਜਾਂਦੀ ਦੇਸੀ।